ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਭਾਈ ਜਗਦੀਪ ਸਿੰਘ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਪ੍ਰਚਾਰ ਦੀ ਮੁਹਿੰਮ ਨੂੰ ਸ਼ੁਰੂ ਕਰਦੇ ਹੋਏ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਇਹਨਾਂ ਵੱਲੋਂ ਪ੍ਰਚਾਰ ਦੀ ਲਹਿਰ ਅੱਗੇ ਤੋਂ ਜਿੰਨੇ ਵੀ ਕਿਤੇ ਵੀ ਆਸੇ-ਪਾਸੇ ਪਿੰਡਾਂ 'ਚ ਜੇ ਵੀ ਕਿਸੇ ਭਾਈ ਸਾਹਿਬ ਨੂੰ ਬੁਲਾਉਣਾ ਹੋਵੇ ਤਾਂ ਉਹ ਭਾਈ ਸਾਹਿਬ ਨਾਲ ਸੰਪਰਕ ਕਰ ਸਕਦਾ ਹੈ। ਅੱਜ ਤੋਂ ਭਾਈ ਸਾਹਿਬ ਨੇ ਇਸ ਜ਼ਿਲ੍ਹੇ 'ਚ ਖਾਸ ਕਰਕੇ ਸ਼ੁਰੂਆਤ ਕੀਤੀ ਹੈ ਪ੍ਰਚਾਰ ਦੀ, ਤੇ ਨਾਲ ਦੀ ਨਾਲ ਅਸੀਂ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਦਰਸ਼ਨ ਪ੍ਰਕਾਸ਼ ਸਾਹਿਬ ਜਟਾਣਾ ਉੱਚਾ ਦੇ ਸਮੂਹ ਜਥੇ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿੱਤਣ ਦੀ ਖੁਸ਼ੀ ਦੇ ਵਿੱਚ ਅਸੀਂ ਗੁਰਮਤਿ ਪ੍ਰਚਾਰ ਲਹਿਰ ਜਿਹੜੀ ਇਹ ਸ਼ੁਰੂਆਤ ਕੀਤੀ ਹੈ, ਕਿਉਂਕਿ ਜਿਹੜਾ ਸਾਡਾ ਏਰੀਆ ਮਾਲਵਾ ਬੈਲਟ ਹੈ, ਇਹਦੇ ਵਿੱਚ ਇਹ ਘਾਟ ਰਹੀ ਹੈ। ਜਦੋਂ ਸੰਤ ਜਰਨੈਲ ਸਿੰਘ ਜੀ ਮਹਾਰਾਜ ਦਾ ਸਮਾਂ ਸੀ, ਉਹਨਾਂ ਦੀ ਜਿਹੜੀ ਲਹਿਰ ਸੀ ਉਹ ਜ਼ਿਆਦਾਤਰ ਮਾਝਾ ਏਰੀਆ ਕਵਰ ਕਰਿਆ। ਭਾਈ ਅੰਮ੍ਰਿਤਪਾਲ ਸਿੰਘ ਆਏ, ਉਹ ਵੀ ਮਾਝੇ ਏਰੀਏ ਤੋਂ ਆਏ, ਤੇ ਜਦੋਂ ਹੁਣ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਨੇ, ਪਿੱਛੋਂ ਇਹ ਘਾਟ ਮਹਿਸੂਸ ਹੋ ਰਹੀ ਸੀ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ, ਉਹ ਕਿਤੇ ਨਾ ਕਿਤੇ ਇਹ ਚੀਜ਼ ਲੋਚਦੀ ਸੀ। ਤੇ ਅਸੀਂ ਉਹਨਾਂ ਦੀ ਜਿੱਤਣ ਦੀ ਖੁਸ਼ੀ ਵਿੱਚ, ਤੇ ਜਦੋਂ ਤੱਕ ਹੁਣ ਉਹ ਡਿਬਰੂਗੜ੍ਹ ਤੋਂ ਵਾਪਸ ਨਹੀਂ ਆ ਸਕਦੇ, ਜਦੋਂ ਤੱਕ ਉਹ ਉੱਥੇ ਤੱਕ ਜੇਲ੍ਹ 'ਚ ਨੇ, ਵੈਸੇ ਤੇ ਪ੍ਰੋਸੈਸ ਸਾਰਾ ਲਗਭਗ ਹੋ ਗਿਆ, ਜਲਦੀ ਹੁਣ ਬਾਹਰ ਆ ਜਾਣਗੇ, ਜਿਹੜੇ ਕੁਝ ਸਮੇਂ ਤੱਕ ਸਾਡੇ ਵਿਚਕਾਰ ਹੋਣਗੇ। ਤੇ ਇਸੇ ਦੀ ਖੁਸ਼ੀ ਵਿੱਚ ਅਸੀਂ ਇਹ ਲਹਿਰ ਨੂੰ ਹੁਣ ਅੱਗੇ ਤੋਰਨ ਲੱਗੇ ਹਾਂ, ਕਿਉਂਕਿ ਸਾਡਾ ਮਾਲਵਾ ਏਰੀਆ ਜਿਹੜਾ ਇਹ ਹਮੇਸ਼ਾ ਇਹਨਾਂ ਲਹਿਰਾਂ ਤੋਂ ਪਛੜ ਜਾਂਦਾ ਹੈ। ਸਾਡੇ ਏਰੀਏ ਦੇ ਵਿੱਚ ਬੇਸ਼ੱਕ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੀ ਧਰਤੀ ਹੈ, ਸ਼ਹੀਦਾਂ ਸਿੰਘਾਂ ਦੇ ਸਥਾਨ ਆ, ਪਰ ਕਿਤੇ ਨਾ ਕਿਤੇ ਜਿਹੜਾ ਪੇਂਡੂ ਏਰੀਆ ਉੱਥੇ ਜਿਹੜਾ ਪ੍ਰਚਾਰ ਆ ਉਹ ਬਹੁਤ ਘੱਟ ਹੋਇਆ ਤੇ ਨਸ਼ਾ ਜਿਹੜਾ ਬਹੁਤ ਵੱਧ ਗਿਆ। ਤੇ ਉਸੇ ਚੀਜ਼ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਜਾਗਰੂਕਤਾ ਫੈਲਾਉਣ ਦੇ ਲਈ ਗੁਰਮਤਿ ਪ੍ਰਚਾਰ ਦੀ ਲਹਿਰ ਜਿਹੜੀ ਪਿੰਡਾਂ ਪਿੰਡਾਂ 'ਚ ਦੇ ਵਿੱਚ ਜਾ ਕੇ ਅਸੀਂ ਪ੍ਰਚਾਰ ਕਰਨ ਲਈ ਸ਼ੁਰੂ ਕੀਤੀ ਹੈ। ਤੇ ਬਹੁਤ ਇੱਕ ਖੁਸ਼ੀ ਦੀ ਗੱਲ ਹੈ ਕਿ ਭੋਰਾ ਸਾਹਿਬ ਤੋਂ ਜਿੱਥੇ ਬਾਬਾ ਫਤਿਹ ਸਿੰਘ ਸਾਹਿਬ ਤੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਨੂੰ ਨੀਹਾਂ ਵਿੱਚ ਚਿਣਾਇਆ ਗਿਆ, ਉੱਥੋਂ ਬੜੇ ਪ੍ਰੇਮ ਦੀ ਇੱਕ ਮਾਲਾ ਜੋ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਲਈ ਉਹਨਾਂ ਵੱਲੋਂ ਭੇਟ ਕੀਤੀ ਗਈ ਹੈ ਕਿ ਜਦੋਂ ਵੀ ਉਹ ਬਾਹਰ ਆਉਂਦੇ ਆ ਜਾਂ ਜਦੋਂ ਵੀ ਪਰਿਵਾਰ ਉਹਨਾਂ ਦਾ ਮਿਲਦਾ ਹੈ ਤੇ ਉਹਨਾਂ ਨੂੰ ਜਿਹੜੀ ਉਹ ਪ੍ਰੇਮ ਦੀ ਭੇਟ ਆ ਉਹ ਗ੍ਰੰਥੀ ਸਿੰਘ ਵੱਲੋਂ ਜਿਹੜੀ ਸਾਡੀ ਸੇਵਾ ਲਈ ਗਈ ਹੈ ਵੀ ਭੋਰਾ ਸਾਹਿਬ ਦੇ ਵੱਲੋਂ ਖਾਸ ਕਰਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਉਹ ਭੇਟਾ ਕਰਨੀ ਹੈ, ਤੇ ਜਾਂ ਤਾਂ ਜਦੋਂ ਉਹ ਇੱਥੇ ਆਉਣਗੇ ਉਦੋਂ ਜਾਂ ਫਿਰ ਉਹਨਾਂ ਦੇ ਪਰਿਵਾਰ ਦੇ ਕੋਲੇ ਜਾ ਕੇ। ਸੋ ਜ਼ਰੂਰ ਸਹਿਯੋਗ ਦਿਓ ਇਹ ਇਸ ਲਹਿਰ ਨੂੰ, ਕਿਉਂਕਿ ਆਪਾਂ ਹੋ ਸਕਦਾ ਜਿੱਥੇ ਤੱਕ ਨਸ਼ਿਆਂ ਨੂੰ ਆਪਾਂ ਠੱਲ ਪਾ ਸਕੀਏ ਤੇ ਅੰਮ੍ਰਿਤ ਸੰਚਾਰ ਕਰਾ ਸਕੀਏ।
ਤੇ ਬਾਬਾ ਜੀ, ਜੇ ਕਿਸੇ ਨੇ ਪਿੰਡ ਦੇ ਵਿੱਚ ਆਪ ਜੀ ਨਾਲ ਸੰਪਰਕ ਕਰਨਾ ਹੋਵੇ, ਮੈਂ ਬਾਬਾ ਜੀ ਦਾ ਨੰਬਰ ਥੱਲੇ ਮੈਂਸ਼ਨ ਕਰਨ ਲੱਗਿਆ ਜੀ। ਤੇ ਬਾਬਾ ਜੀ ਨੂੰ ਇਹ ਵੀ ਪੁੱਛਣ ਲੱਗਿਆ ਵੀ ਆਪਣੇ ਤੁਸੀਂ ਕਿੰਨਾ ਤੁਹਾਡਾ ਪ੍ਰਚਾਰ ਦਾ, ਕੀ ਤੁਹਾਡਾ ਜਿਹੜੇ ਪਿੰਡ ਹੈ ਕਿੰਨਾ ਤੁਹਾਡੀ ਸੇਵਾ ਹੈ, ਵੀ ਮਤਲਬ ਕੀ ਤੁਸੀਂ ਲਾਓਗੇ?
ਬਾਬਾ ਜੀ, ਭੇਟਾ ਅਸੀਂ ਕੋਈ ਨਹੀਂ ਇਹਦੇ 'ਚ ਨਿਯਤ ਕੀਤੀ।
ਅੱਛਾ ਜੀ।
ਕਿਉਂਕਿ ਸਿਰਫ ਸਾਨੂੰ ਇਹੀ ਹੈ ਵੀ ਜਿਹੜੇ ਸਾਧਨ ਆਉਣੇ ਆ, ਸਾਧਨ ਦੇ ਸਿਰਫ ਇਹ ਆ ਵੀ ਸਾਧਨ ਦੇ ਵਿੱਚ ਜੇ ਕੋਈ ਸੇਵਾ ਕਰਨੀ ਚਾਹੁੰਦਾ ਤੇਲ ਦੀ ਤਾਂ ਉਹ ਕਰ ਸਕਦਾ, ਨਹੀਂ ਪ੍ਰਚਾਰ ਸਾਡਾ ਅਸੀਂ ਸੇਵਾ 'ਚ ਹੀ ਲਾਇਆ, ਇਹਦੇ ਲਈ ਕੋਈ ਭੇਟਾ ਅਸੀਂ ਰੱਖੀ ਨਹੀਂ ਹੈ ਜੀ।
ਠੀਕ ਹੈ ਜੀ।
ਕਿਉਂਕਿ ਇਸ ਸਮੇਂ ਜਿਹੜੀ ਲੋੜ ਹੈ ਉਹ ਪ੍ਰਚਾਰ ਦੀ ਹੈ।
ਹਾਂਜੀ।
ਉਹ ਭੇਟਾ ਦੇ ਮਸਲੇ ਦੇ ਵਿੱਚ ਅਸੀਂ ਨਹੀਂ ਜਾਂਦੇ, ਕਿਉਂਕਿ ਪ੍ਰਚਾਰ ਸਾਨੂੰ ਮੁੱਖ ਹੈ।
ਠੀਕ ਹੈ ਜੀ।
ਹਾਂਜੀ।
ਭਾਈ ਜਗਦੀਪ ਸਿੰਘ ਜੀ ਨੂੰ ਮੈਂ ਬਹੁਤ ਦੇਰ ਤੋਂ ਜਾਣਦਾ ਹਾਂ। ਯੂਨੀਵਰਸਿਟੀ ਦੇ ਵਿੱਚ ਇਹ ਪੜ੍ਹਦੇ ਸੀਗੇ। ਪੜ੍ਹਨ ਤੋਂ ਬਾਅਦ ਹੀ ਇਹਨਾਂ ਨੇ ਜੋ ਹੁਣ ਇਸ ਟਾਈਮ ਯਕਦਮ ਕੰਮ ਸ਼ੁਰੂ ਕੀਤਾ ਹੈ, ਮੈਂ ਅੱਜ ਭਾਈ ਜਗਦੀਪ ਸਿੰਘ ਨੂੰ ਇਸ ਗੱਲ ਦੀ ਵਧਾਈ ਦਿੰਦਾ ਤੇ ਮੈਂ ਸੰਗਤਾਂ ਨੂੰ ਫਤਿਹਗੜ੍ਹ ਸਾਹਿਬ ਦੀਆਂ ਨੂੰ ਖਾਸ ਕਰਕੇ ਬੇਨਤੀ ਕਰਦਾ ਵੀ ਭਾਈ ਸਾਹਿਬ ਨਾਲ ਜੁੜੋ। ਜਿਹੜਾ ਸੋ ਮੇਰੀ ਬੇਨਤੀ ਹੈ, ਭਾਈ ਸਾਹਿਬ ਨੂੰ ਪ੍ਰਚਾਰ ਵਾਸਤੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਬੁਲਾਇਆ ਜਾਵੇ ਤਾਂ ਕਿ ਸਿੱਖੀ ਦਾ ਪ੍ਰਚਾਰ ਹੋ ਸਕੇ।